ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਡੇ ਰੋਡੇ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਬਾਈ ਕੋਲੇ ਦੋਸਤੋ ਇੱਕ ਤਾਜ਼ੀ ਸੂਈ HF ਗਾਂ ਵਿਕਾਊ ਆ ਦੋਸਤੋ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ, ਵਧੀਆ ਬਾਈ।
ਠੀਕ ਆ ਬਾਈ, ਇੱਕ ਵਾਰੀ ਨਾਂ ਦੱਸ ਦੀ।
ਨਾਮ ਮਨਿੰਦਰ ਸਿੰਘ ਹੈ ਜੀ।
ਬਾਈ ਮਨਿੰਦਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
62832 29457।
ਠੀਕ ਠੀਕ ਆ,
ਪਿੰਡ ਆਪਣਾ ਲੰਡੇ ਰੋਡੇ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਬਾਈ।
ਠੀਕ ਆ। ਤੇ ਅੱਜ ਬਾਈ HF ਗਾਂ ਇੱਕ।
ਹਾਂਜੀ, HF ਜੀ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਅੱਜ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ।
ਤੀਜਾ ਦਿਨ ਹੋ ਗਿਆ। ਜੇਰ ਜੂਰ ਓਕੇ ਆ ਬਾਈ?
ਹਾਂ, ਜੇਰ ਜੂਰ ਓਕੇ ਡਨ, ਆਪਣੀ ਗਾਰੰਟੀ ਹੋਊਗੀ ਜੇਰ ਦੀ ਤਾਂ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕਢਾ ਦਿਆਂਗੇ ਬਾਈ ਇਹਦੇ ਥੱਲੋਂ?
ਦੁੱਧ ਇਹ ਅੱਜ 3 ਦਿਨਾਂ ਦੀ ਸੂਈ ਥੱਲੇ 22 ਕਿਲੋ ਬੌਲਾ।
ਠੀਕ ਆ, ਚਵਾ ਦਿਆਂਗੇ?
ਇੱਕ ਹੁੰਦਾ ਕਹਿਣ ਦੀ ਗੱਲ, ਆਪਾਂ ਲੀਟਰ ਮਾਰ ਕੇ ਦੇਵਾਂਗੇ, ਚਵਾ ਕੇ ਦੇਵਾਂਗੇ 22 ਕਿਲੋ।
ਠੀਕ ਆ, ਠੀਕ ਆ, ਚਵਾ ਕੇ ਦੇਵਾਂਗੇ ਜਣ। ਲਓ ਬਈ ਸੱਜਣੋ, ਫੁੱਲ ਗਰੰਟੀ ਆ ਬਾਈਆਂ ਦਾ। ਆਪਾਂ 21 ਲੀਟਰ ਦੇ ਡੱਬੇ ਮਰਾ ਦਿਆਂਗੇ, ਕਿਉਂਕਿ ਵੀ ਦੁੱਧ 22 ਲੀਟਰ ਬਾਈਆਂ ਦਾ ਹੋਊਗਾ ਇਸ ਵਕਤ। ਤੇ ਵੱਡੀ ਵੁੱਡੀ ਦੀ ਗੱਲ ਕਰ ਲਈਏ ਦੋਸਤੋ, ਪੂਰੀ ਵੱਡੀ ਹੈ। ਤੇ ਸੂਆ ਕਿੰਨਵਾਂ ਸੂਈ ਆ ਬਈ ਇਹ?
ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਆ। ਬੱਚਾ ਕੀ ਆ ਬਈ?
ਹਾਂਜੀ, ਦੰਦ ਬੱਚਾ ਵੱਛਾ ਜੀ।
ਵੱਛਾ ਮਗਰ।
ਹਾਂਜੀ, ਦੰਦਾਂ 'ਚ ਪੁੱਗੀ ਹੈ, ਸੀਲ ਠੰਡੀ ਫੁੱਲ ਆਈ, ਵੱਡੀ ਵੱਡੀ ਬਹੁਤ ਵੈੜ।
ਠੀਕ ਆ, ਸਹੀ ਗੱਲ ਆ। ਵੱਡੀ ਪੂਰੀ ਦੀ ਗੱਲ ਕਰੀਏ ਦੋਸਤੋ, ਪੂਰੀ ਵੱਡੀ ਗਾਂ।
ਬਾਕੀ ਹਾਂ, ਇਹਨੇ 3 ਦਿਨਾਂ ਥੱਲੇ ਅੱਜ ਸੂਈ ਥੱਲੇ ਨਹੀਂ, ਇਹਨੂੰ 22-23 ਕਿਲੋ ਬੌਲਾ ਹੀ।
ਠੀਕ ਆ, 22-23 ਕਿਲੋ
ਤੇ ਇਹਨੇ ਦੁੱਧ ਪਿਛਲੇ ਸੂਏ ਪਹਿਲਾਂ ਨੇ 35 ਕਿਲੋ ਦਿੱਤਾ ਜੀ।
ਪਹਿਲਾਂ ਨੇ।
ਹਾਂਜੀ,
ਐਤਕੀ ਕੀ ਅਨੁਮਾਨ ਕਰਦੇ ਆ ਵੀ ਪਾ ਦੂ 35?
ਆਪਾਂ ਤਾਂ ਅਗਲੇ ਨੂੰ ਕਹਿਣਾ, ਆਪਾਂ ਚਲੋ ਠੀਕ ਆ, ਮਾਲਕਾਂ ਨੇ ਤਾਂ 35 ਦੱਸਿਆ ਆਪਾਂ ਨੂੰ, ਤੇ ਆਪਾਂ ਪਹਿਲੇ ਸੂਏ ਤੇ ਦੂਜੇ ਸੂਏ ਨੂੰ 35 ਦੇਣਾ ਚਾਹੀਦਾ ਜਿੱਡੀ ਵੈੜ ਆ।
ਠੀਕ ਆ, ਠੀਕ ਠੀਕ ਆ।
ਹਾਂਜੀ,
ਲਓ ਬਈ, ਬਾਈਆਂ ਦਾ 35 ਦੇਣਾ ਚਾਹੀਦਾ।
ਬਾਕੀ ਸੂਈ ਠੰਡੀ ਬਹੁਤ ਆ,
ਤੇ ਬਾਕੀ ਦੋਸਤੋ 35 ਨਹੀਂ ਤਾਂ 30 ਕਿਲੋ ਤਾਂ ਕਿਤੇ ਗਿਆ ਨਹੀਂ। ਜੇ ਗੱਲ ਦੀ ਗੱਲ ਕਰੀਏ ਨਾ ਦੋਸਤੋ, ਗਾਂ ਵੀ ਵੱਡੀ ਪੂਰੀ ਆ, ਗੈਬ ਗੂਬ।
ਪੂਰੀ ਵੱਡੀ ਫਾਰਮ ਵਾਲੀ ਵੈੜ ਆ ਬਈ। ਕਿਸੇ ਨੇ ਜਿਵੇਂ ਕਿਸੇ ਨੇ ਨਵੇਂ ਫਾਰਮ 'ਚ ਗਾਂ ਪਾਉਣੀ ਹੋਵੇ, ਬੱਚੇ ਬੁੱਚੇ ਲੈਣੇ ਹੋਣ, ਚੰਗੇ ਵੈੜ ਬੱਚੇ ਦੇਊਗੀ, ਕੱਦ ਕਾਠ ਵਾਲੀ ਆਈ ਵੈੜ।
ਠੀਕ ਠੀਕ। ਲਓ ਬਈ ਸੱਜਣੋ, ਵਾਕਈ ਬਾਈ ਦੀ ਗੱਲ ਆ ਸਹੀ ਆ। ਜੇ ਸੀਮਨ ਚੰਗਾ ਲੱਗਿਆ ਹੋਵੇ ਨਾ, ਬੱਚਾ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਬੱਚਾ ਦਿੱਤਾ ਇਹਨੇ। ਤੇ ਕੱਦ ਵੀ ਪੂਰਾ ਵੱਡਾ, ਥਣ ਹਵਾਨਾ ਵੀ ਦੋਸਤੋ ਬਹੁਤ ਸਾਫ਼ ਆ, ਵੇਖ ਸਕਦੇ ਆ। ਮੋਟਾ ਮੋਟਾ ਥਣ ਆ ਦੋਸਤੋ, ਭਲਾਂ ਦੇ ਵਿੱਚ ਆ ਦੋਸਤੋ। ਜਿਹੜੇ ਪਾਸੋਂ ਵੀਡੀਓ ਕਵਰ ਕਰ ਰਹੇ ਆ ਦੋਸਤੋ, ਇਸ ਪਾਸੇ ਥੋੜੀਆਂ ਜਿਹੀਆਂ ਨਾ ਭਲਾਂ ਵੇਖ ਸਕਦੇ ਆ। ਪਰਲੇ ਪਾਸਿਓਂ ਤੁਹਾਨੂੰ ਵਿਖਾ ਦਿੰਦੇ ਆ ਹਵਾਨਾ, ਇੱਧਰ ਥੋੜੀਆਂ ਭਲਾਂ ਘੱਟ ਆ, ਵੇਖ ਸਕਦੇ ਆ। ਮਗਰਲੇ ਪਾਸੋਂ ਵੀ ਅਨੁਮਾਨ ਤੁਹਾਨੂੰ ਲੱਗ ਜਾਣਾ, ਕਿਉਂਕਿ ਸਾਰੇ ਹਵਾਨੇ ਤੇ ਪਰਲੇ ਪਾਸੇ ਦੋਸਤੋ ਭਲ ਆ, ਇਧਰਲੇ ਪਾਸੇ ਦੋਸਤੋ ਭਲ ਹੈ ਨਹੀਂ ਗੀ। ਕਈ ਬਹਿਣ ਬੂਹਣ ਦਾ ਹੋ ਜਾਂਦਾ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ, ਮੁੱਠੀ ਚਵਾਈ ਵਾਲਾ।
ਬਾਕੀ ਥਣ ਮੁੱਠੀ ਵਾਲਾ ਥਣ ਆ ਜੀ, ਮੁੱਠੀ ਚ ਆਉਂਦਾ, ਕੋਈ ਚੱਕਰ ਨਹੀਂ, ਮੋਟੀ ਧਾਰ ਆ।
ਤੇ ਜੇ ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਧੁੰਨੀ ਤੋਂ ਲੈ ਕੇ ਪੂਰਾ ਮਗਰ ਤਾਈਂ ਪੂਰਾ ਚੌੜਾ ਹਵਾਨਾ ਦੋਸਤੋ ਵੇਖ ਸਕਦੇ ਆ। ਧੁੰਨੀ ਤੋਂ ਸ਼ੁਰੂ ਕੀਤਾ ਹੋਇਆ ਹਵਾਨਾ ਇਹਨੇ। ਤੇ ਮਗਰਲੇ ਪਾਸੇ ਵੀ ਦੋਸਤੋ ਵੇਖ ਸਕਦੇ ਆ, ਕਿਉਂਕਿ ਹਜੇ ਘੰਟੇ ਕੁ ਤਾਈਂ ਚਵਾਈ ਹੋਣੀ ਆ, ਹਵਾਨੇ ਦੀ ਢਿੱਲ ਪਈ ਆ, ਉੱਤੋਂ ਪੂਰੀ ਚੌੜੀ ਆ ਦੋਸਤੋ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਤੋਰ ਲਈ।
ਲਓ ਬਈ, ਵੇਖ ਸਕਦੇ ਆ ਹਵਾਨੇ ਦੀ ਤਿਆਰੀ, ਨਾਰਮਲ ਸੇਵਾ ਤੇ ਚੱਲਦਾ ਦੋਸਤੋ।
ਬਾਈ ਹਜੇ ਨਾ ਕੱਲੇ ਪੱਠੇ ਹੀ ਪਾਏ ਇਹਨੂੰ, ਪਾਈ ਆ ਫੀਡ ਵੀ ਨਹੀਂ ਪਾਈ।
ਠੀਕ ਆ,
ਮੇਰੇ ਕੋਲ ਤਾਂ ਮੰਨ ਕੱਲ ਸ਼ਾਮ ਦੀ ਆਈ ਆ, ਆਪਾਂ ਦੋ ਟਾਈਮ ਚੋ ਕੇ ਲਈ ਵੀ ਆ, ਚੋ ਕੇ ਲਈ ਵੀ ਆ।
ਠੀਕ ਆ, ਦੋ ਟਾਈਮ ਚੋ ਕੇ ਲਈ ਆ।
22 ਕਿਲੋ ਦੇ ਆਪਾਂ ਨਾ 22-23 ਕਿਲੋ ਦੇ ਲੀਟਰ ਮਾਰੇ ਵੀ ਆ ਇਹਦੇ, ਕੱਚੇ ਕੰਮ ਨਹੀਂ ਕੀਤੇ ਆਪਾਂ।
ਠੀਕ ਆ,
ਬਾਕੀ ਪਤਾ ਕੀ ਹੈ, ਵੈੜ ਨੇ ਬਈ ਦੁੱਧ 35 ਕਿਲੋ ਹੀ ਦੇਣਾ।
ਠੀਕ ਆ। ਲਓ ਬਈ, ਸਹੀ ਗੱਲ ਆ।
ਮਾਨਾ ਐਡੀਆਂ ਵੈੜਾਂ ਬਈ ਯਾਰ ਸੁਖਰਾਜ ਤੈਨੂੰ ਵੀ ਪਤਾ ਵੀ ਕਿੱਥੋਂ ਤੇ ਹੋਣੀਆਂ।
ਕੱਦ ਕਾਠ, ਜੇ ਕੱਦ ਕਾਠ ਵੇਢਣ ਨਹੀਂ ਵੇਖੀਏ ਨਾ ਵੀ 35 ਲੀਟਰ ਦੋਸਤੋ ਦੁੱਧ ਇਹਨੂੰ ਕੋਈ ਥੋੜਾ ਨਹੀਂ, ਵੇਖ ਸਕਦੇ ਆ, ਕਿਉਂਕਿ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਪੂਰਾ ਵੀ, ਜਾਣੀ ਕਿ ਅਨੁਮਾਨ ਆ ਬਾਈ ਨੂੰ ਵੀ 35 ਲੀਟਰ ਦੁੱਧ ਪਾ ਦੇਣਾ ਇਹਨੇ, ਵੇਖ ਸਕਦੇ ਆ। ਬਾਕੀ ਰੇਟ ਵਗੈਰਾ ਸਾਰਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਈ ਰੇਟ ਕੀ ਕਰ ਦੇਂਗੇ? ਦੱਸੀ ਲੈਣ ਦੇਣੀ ਬਾਹਲਾ।
ਸੁਖਰਾਜ ਐਡੀਆਂ ਐਡੀਆਂ ਵੈੜਾਂ ਦਾ ਲੋਕ 1.5-1.5 ਲੱਖ ਰੁਪਈਆ ਮੁੱਲ ਕਰੀ ਜਾਂਦੇ ਆ, ਪਰ ਆਪਾਂ 1.5 ਵੀ ਨਹੀਂ ਕਰਨਾ, 40 ਵੀ ਨਹੀਂ ਕਰਨਾ, ਆਪਾਂ 1.10 ਲੈਣ ਦੇਣ ਵਾਲਾ ਕੰਮ ਹੀ ਆ।
ਸਹੀ ਗੱਲ ਆ। 1.10।
ਹਾਂਜੀ,
ਠੀਕ ਆ। ਲਓ ਬਈ, 1.10,
ਬਾਕੀ ਜੇ ਕੋਈ ਬੰਦਾ ਆਊਗਾ ਤਾਂ ਮਾਣ ਤਾਣ ਉਹਦਾ ਫੁੱਲ ਕਰਾਂਗੇ ਆਪਾਂ।
1.10 ਬਾਈ ਨੇ ਰੇਟ ਕੀਤਾ। ਬਾਕੀ ਦੋਸਤੋ ਇੰਨਾ ਕੁ ਮੈਨੂੰ ਮਾਣ ਆ ਬਾਈ ਤੇ ਵੀ ਤੁਹਾਡਾ ਮਾਨ ਤਾਨ ਖੁੱਲਾ ਕਰ ਦੂਗਾ, ਕਿਉਂਕਿ ਅੱਗੇ ਵੀ ਬਾਈ ਦੇ ਘਰੋਂ ਵੀਡੀਓ ਕਵਰ ਕਰੀਦੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਦੋਸਤੋ ਵੈੜ ਵੇਖੀ ਨਾ, ਵੈੜ ਸਾਫ ਸੁਥਰੀ ਆ, ਮਾਨ ਤਾਨ ਤੁਹਾਡਾ ਖੁੱਲਾ ਕਰਾ ਦਿਆਂਗੇ, ਕਿਉਂਕਿ ਇੱਥੇ ਆਓਗੇ ਤਾਂ ਵੈੜ ਤੁਹਾਡੇ ਪਸੰਦ ਆਊਗੀ। ਦੋ ਟਾਈਮ ਤਿੰਨ ਟਾਈਮ ਚੋ ਕੇ ਦੋਸਤੋ ਭਾਵੇਂ ਫੇਰ ਬਾਈ ਆਂਦਾ ਲੈ ਜਾਓ ਜੀ।
ਬਾਈ ਆਪਾਂ ਨਾ ਆ ਵੈੜ ਕੋਲੇ ਖੜੇ ਆ, ਚਾਰ ਡੰਗ ਭਲਾ ਆਪਣੇ ਘਰੇ ਚੋ ਕੇ ਜਾਵੇ।
ਠੀਕ, ਠੀਕ ਆ,
ਹਾਂ, ਆਪਾਂ 22 ਦੱਸਿਆ, 21 ਦੇ ਲੀਟਰ ਬਣਾਵਾਂਗੇ, ਦੁੱਧ 23 ਲੀਟਰ ਹੀ ਆ।
ਠੀਕ ਆ। ਬਾਈ ਆਂਦਾ ਦੁੱਧ ਠੀਕ ਆ, ਕਿਉਂਕਿ ਹੁਣ ਦਿਨੋਂ ਦਿਨ ਦੋਸਤੋ ਇਹਨੇ ਵਧਣਾ ਹੀ ਆ ਜਿਵੇਂ ਜਿਵੇਂ ਸੇਵਾ ਹੋਣੀ ਆ, ਕਿਉਂਕਿ ਹਜੇ ਤਾਂ ਬੌਲੇ ਦੇ ਵਿੱਚ ਹੀ ਇਹ ਗੱਲ ਕਰੀਏ ਨਾ, ਜਿਵੇਂ ਜਿਵੇਂ ਦੁੱਧ ਤੇ ਆਉਣਾ ਉਵੇਂ ਦੁੱਧ ਦੋਸਤੋ ਵਧਣਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਜਿਹੜੇ ਵੀਰ ਦੇ ਪਸੰਦ ਹੋਵੇ ਨਾ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।